ਜਿੱਥੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ Phoolan Devi ਤੋਂ ਬੈਂਡਿਟ ਕੁਈਨ ਬਣਨ ਦਾ ਇਹ ਸਫ਼ਰ। ਇੱਕ ਡਕੈਤ ਤੋਂ ਬਾਅਦ ਸਾਂਸਦ ਬਣੀ Phoolan Devi. ਦਸ ਜੁਲਾਈ ਉੱਨੀ ਸੌ ਤਰੇਹਠ ਨੂੰ ਹੋਇਆ ਸੀ ਫੂਲਨ ਦਾ ਜਨਮ। ਯੂਪੀ ਦੇ ਜਾਲੌਨ ਜ਼ਿਲ੍ਹੇ ਦੇ ਵਿੱਚ ਜਨਮੀ ਸੀ Phoolan Devi. ਵਿਆਹ ਤੋਂ ਬਾਅਦ ਸੋਲਾਂ ਸਾਲ ਦੀ ਉਮਰ ਦੇ ਵਿੱਚ ਪਰਿਵਾਰ ਉਹਨਾਂ ਛੱਡ ਦਿੱਤਾ। ਡਾਕੂਆਂ ਦੇ ਗੈਂਗ ਦੇ ਵਿੱਚ ਮੁਖੀ ਦੇ ਤੌਰ ਤੇ ਆਪਣੀ ਭੂਮਿਕਾ ਨਿਭਾਈ Phoolan Devi ਨੇ। ਮਹਿਮਾਈ ਪਿੰਡ ਦੇ ਵਿੱਚ ਗੈਂਗ ਦੇ ਉੱਚ ਜਾਤ ਦੇ ਬੰਦਿਆਂ ਦੇ ਸਮੇਤ ਕਈਆਂ ਨੇ ਕੀਤਾ Phoolan Devi ਦੇ ਨਾਲ ਬਲਾਤਕਾਰ। ਤਿੰਨ ਹਫ਼ਤੇ ਤੱਕ Phoolan Devi ਨੂੰ ਰੱਖਿਆ ਗਿਆ ਕਮਰੇ ਦੇ ਵਿੱਚ ਬੰਦ। ਕੁਝ ਮਹੀਨਿਆਂ ਬਾਅਦ ਬੇਮਾਈ ਪਿੰਡ ਦੇ ਵਿੱਚ ਉਸੇ ਜਾਤੀ ਦੇ ਬਾਈ ਬੰਦਿਆਂ ਦਾ ਫੂਲਨ ਤੇ ਉਸ ਦੇ ਗੈਂਗ ਨੇ ਕਤਲ ਕਰ ਦਿੱਤਾ। ਬੇਮਾਈ ਕਾਂਡ ਤੋਂ ਦੋ ਸਾਲ ਬਾਅਦ ਫੂਲਨ ਨੇ ਗੈਂਗ ਸਮੇਤ ਆਤਮ ਸਮਰਪਣ ਕੀਤਾ ਸੀ। ਉੱਨੀ ਸੌ ਚੁਰਾਨਵੇਂ ਪੈਰੋਲ ਤੇ ਬਾਹਰ ਆ ਗਈ ਸੀ Phoolan Devi. ਉੱਨੀ ਸੌ ਛਿਆਨਵੇਂ ਦੇ ਵਿੱਚ ਮੁਲਾਇਮ ਯਾਦਵ ਦੀ ਪਾਰਟੀ ਨੇ ਮਿਰਜ਼ਾਪੁਰ ਤੋਂ ਟਿਕਟ ਦਿੱਤੀ Phoolan Devi ਨੂੰ। Phoolan Devi ਸਾਂਸਦ ਬਣੀ। ਉੱਨੀ ਸੌ ਨੜਿਨਵੇਂ ਚ ਮੁੜ ਤੋਂ ਸਾਂਸਦ ਬਣੀ Phoolan Devi. ਪੱਚੀ ਜੁਲਾਈ ਦੋ ਹਜ਼ਾਰ ਇੱਕ ਦੇ ਵਿੱਚ ਦਿੱਲੀ ਦੇ ਵਿੱਚ ਤਿੰਨ ਨਕਾਬਪੋਸ਼ ਬੰਦੂਕਧਾਰੀਆਂ ਨੇ ਗੋਲੀਆਂ ਚਲਾ ਕੇ Phoolan Devi ਦਾ ਕਤਲ ਕਰ ਦਿੱਤਾ ਗਿਆ ਸੀ। ਉਸੇ ਉੱਚ ਜਾਤੀ ਦੇ ਤਿੰਨ ਜਣਿਆਂ ਨੇ ਬਦਲੇ ਦੀ ਭਾਵਨਾ ਦੇ ਵਿੱਚ Phoolan Devi ਦਾ ਕਤਲ ਕੀਤਾ।